ਸਤਿਨਾਮ ਸ੍ਰੀ waheguru ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਆਸਾ ਬਾਣੀ ਭਗਤਾ ਕੀ। ਕਬੀਰ ਜੀਓ, ਨਾਮਦੇਵ ਜੀਓ, ਰਵਿਦਾਸ ਜੀਓ। ਹਾਂਜੀ waheguru ਜੀ, ਜਿਸ ਤਰ੍ਹਾਂ ਕੋਈ ਵੀ ਭਗਤ ਸਾਹਿਬਾਨ ਜੀ ਦਾ ਨਾਮ ਆਉਂਦਾ ਆ, ਉੱਥੇ ਯਮਕ ਲਗਾਉਣੀ ਆ। ਜਿਸ ਤਰ੍ਹਾਂ ਆਪਾਂ ਕਬੀਰ ਜੀਓ, ਇਹ ਸਤਿਕਾਰਯੋਗ ਮਹਾਰਾਜ ਨੇ ਜੀਓ ਲਗਾਇਆ, ਸਤਿਕਾਰ ਕੀਤਾ ਭਗਤ ਸਾਹਿਬਾਨ ਜੀ ਦਾ। ਜੀਓ ਜੀਓ ਇਸ ਤਰ੍ਹਾਂ ਉਚਾਰਨ ਕਰਨਾ। ਬਹੁਤੀ ਊੜੇ ਨੂੰ ਹੋੜੇ ਦੀ ਆਵਾਜ਼ ਨਹੀਂ ਦੇਣੀ, ਔਂਕੜ ਹੀ ਲਾਉਣੀ ਆ, ਜੀਓ ਤੇ ਯਮਕ ਲਗਾਉਣੀ ਨਾਲ। ਕਬੀਰ ਜੀਓ, ਨਾਮਦੇਵ ਜੀਓ, ਰਵਿਦਾਸ ਜੀਓ। ਆਸਾ ਸ੍ਰੀ ਕਬੀਰ ਜੀਓ। ਗੁਰ ਚਰਨ ਲਾਗ ਹਮ ਬਿਨਵਤਾ ਪੂਛਤ ਕਹ ਜੀਓ ਪਾਇਆ। waheguru ਜੀ, ਗੁਰ ਚਰਨ ਲਾਗ ਤੇ ਯਮਕ ਲਗਾਉਣੀ ਆ। ਹਮ ਬਿਨਵਤਾ ਪੂਛਤ, ਪੂਛਤ ਤੇ waheguru ਜੀ ਵਿਸਰਾਮ ਲਗਾਉਣਾ। ਕਹ ਜੀਓ ਪਾਇਆ, ਇਸ ਤਰ੍ਹਾਂ ਇਹ ਪੰਕਤੀ ਉਚਾਰਨ ਕਰਨੀ ਆ। ਕਵਨ ਕਾਜ ਜਗ ਉਪਜੈ ਬਿਨਸੈ, ਕਹੋ ਮੋਹਿ ਸਮਝਾਇਆ। waheguru ਜੀ, ਕਹੋ ਪਾਠ ਉਚਾਰਨ ਕਰਨਾ, ਕਿਸੇ ਨੇ ਕਹੋ ਨਹੀਂ ਕਹਿਣਾ, ਦੋ ਹਾਹੇ ਆ, ਇੱਕ ਹਾਹਾ ਮੁਕਤਾ ਆ, ਇੱਕ ਹਾਹੇ ਨੂੰ ਔਂਕੜ ਆ। ਕਹੋ ਮੋਹਿ ਸਮਝਾਇਆ, ਸਮਝਾਇਆ ਪਾਠ waheguru ਝੱਜੇ ਨਾਲ ਉਚਾਰਨ ਕਰਨਾ, ਕੱਸ ਕੇ ਸਮਝਾਇਆ। ਦੇਵ ਕਰਹੁ ਦਇਆ ਮੋਹਿ ਮਾਰਗ ਲਾਵਹੁ, ਜਿਤ ਭੈ ਬੰਧਨ ਟੂਟੈ। ਜਨਮ ਮਰਨ ਦੁਖ ਫੇੜ ਕਰਮੈ, ਸੁਖ ਜੀ ਜਨਮ ਤੇ ਛੂਟੈ। ਰਹਾਉ। ਮਾਇਆ ਫਾਸ ਬੰਦ ਨਹੀਂ ਫਾਰੈ, ਆਰ ਮਨ ਸੁਨ ਨਾ ਲੂਕੇ। ਆਪਾ ਪਦ ਨਿਰਬਾਣ ਨਾ ਚੀਨਿਆ, ਇਨ ਬਿਦ ਅਭਿਓ ਨਾ ਚੂਕੇ। waheguru ਜੀ, ਐੜਾ ਪਲੱਸ ਭੱਬੇ ਸਿਹਾਰੀ ਊੜੇ ਔਂਕੜ, ਇਸ ਤਰ੍ਹਾਂ ਸੰਬੰਧਕ ਜਿਹਾ ਥੋੜ੍ਹਾ ਜਿਹਾ ਬੁਲਾਉਣਾ ਅਭਿਓ। ਕਹੀ ਨਾ ਉਪਜੈ ਉਪਜੀ ਜਾਣੈ, ਭਾਵ ਅਭਾਵ ਬਿਹੂਣਾ। ਉਦੈ ਅਸਤ ਕੀ ਮਨ ਬੁੱਧ ਨਾਸੀ, ਤਉ ਸਦਾ ਸਹਿਜ ਲਿਵ ਲੀਣਾ। ਉਦੈ ਪਾਠ waheguru ਜੀ ਪੋਲਾ ਉਚਾਰਨ ਕਰਨਾ। ਉਦੈ ਉਦੈ ਅਸਤ ਕੀ ਮਨ ਬੁੱਧ ਨਾਸੀ, ਤਉ ਸਦਾ ਸਹਿਜ ਲਿਵ ਲੀਣਾ। ਜੋ ਪ੍ਰਤਬਿੰਬ ਬਿੰਬ ਕਉ ਮਿਲੀ ਹੈ, ਉਦਕ ਕੁੰਭ ਬਿਗਰਾਨਾ। waheguru ਜੀ, ਪ੍ਰਤਬਿੰਬ ਕਿਸੇ ਨੇ ਪ੍ਰਿਤਬਿੰਬ ਨਹੀਂ ਕਹਿਣਾ, ਪ੍ਰਤਬਿੰਬ, ਪ੍ਰਤ ਤੱਤੇ ਨੂੰ ਸਿਹਾਰੀ ਆ, ਪ੍ਰਤ, ਪ੍ਰਤਬਿੰਬ, ਬਿੰਬ ਕਉ ਮਿਲੀ ਹੈ, ਹੈ ਤੇ ਵਿਸਰਾਮ ਆ, ਉਦਕ ਕੁੰਭ ਬਿਗਰਾਨਾ। ਇਸ ਤਰ੍ਹਾਂ waheguru ਜੀ ਪੰਕਤੀ ਉਚਾਰਨ ਕਰਨੀ। ਕਹੋ ਕਬੀਰ ਐਸਾ ਗੁਣ ਭ੍ਰਮ ਭਾਗਾ, ਤਉ ਮਨ ਸੁਨ ਸਮਾਨਾ।
waheguru ਜੀ ਕਹੋ ਕਬੀਰ, ਇੱਥੇ ਜਮਕ ਲਗਾਉਣੀ ਆ। ਐਸਾ ਗੁਣ ਭਰਮ ਭਾਗਾ ਤਉ ਮਨ ਸੁਨ ਸਮਾਨਾ। ਕਹੋ ਕਬੀਰ ਐਸਾ ਗੁਣ ਭਰਮ ਭਾਗਾ ਤੋ ਮਨ ਸੁਨ ਸਮਾਨਾ। ਆਸਾ ਗੱਜ ਸਾਢੇ ਤੈ ਤੈ ਧੋਤੀਆ ਤੇਹਰੇ ਪਾਇਨ ਤੱਗ। waheguru ਜੀ ਗੱਜ ਪਾਠ ਜਿਹੜਾ ਪੋਲਾ ਉਚਾਰਨ ਕਰਨਾ, ਤੱਗ ਪਾਠ ਥੋੜਾ ਕੱਸ ਕੇ ਉਚਾਰਨ ਕਰਨਾ। ਗਲੀ ਜਿਨਾ ਜਪ ਮਾਲੀਆ। waheguru ਜੀ ਗਲੀ ਪਾਠ ਪੜਨਾ, ਗਲੀ ਥੋੜਾ ਨੱਕ ਦੇ ਵਿੱਚੋਂ ਆਵਾਜ਼ ਦੇਣੀ ਆ ਤੇ ਗੱਲੀ ਨਹੀਂ ਕਹਿਣਾ, ਗਲੀ ਗਲ ਦੇ ਵਿੱਚ। ਗਲੀ ਜਿਨਾ ਜਪ ਮਾਲੀਆ ਲੋਟੇ ਹੱਥ ਨਿਬੱਗ। ਨਿਬੱਗ waheguru ਜੀ ਨੰਨੇ ਸਿਹਾਰੀ ਬੱਬੇ ਅਧਕ ਲਗਾ ਕੇ ਸੰਬੰਧਕ ਬੁਲਾਉਣਾ, ਨੰਨੇ ਸਿਹਾਰੀ ਸੰਬੰਧਕ ਬੁਲਾਉਣਾ, ਨੰਨੇ ਸਿਹਾਰੀ ਪਲੱਸ ਬੱਬੇ ਅਧਕ ਗੱਗਾ, ਭਾਵ ਕਿ ਅਧਕ ਦਾ ਭਾਵ ਹੁੰਦਾ ਕੱਸ ਕੇ ਬੁਲਾਉਣਾ। ਨਿਬੱਗ ਆਪਾਂ ਕਿਸੇ ਨੇ ਵੀ ਆਪਣੇ ਕੋਲੋਂ ਅਧਕ ਨਹੀਂ ਮਿਲਾ ਦੇਣੀ ਮਹਾਰਾਜ ਦੇ ਸਰੂਪ ਤੇ, ਆਪਾਂ ਸਿਰਫ ਉਹਨੂੰ ਕੱਸ ਕੇ ਬੁਲਾਉਣਾ ਆ। ਉਹ ਕੱਸ ਕੇ ਬੁਲਾਉਣ ਦਾ ਭਾਵ ਹੀ ਅਧਕ ਹੁੰਦਾ। ਗਲੀ ਜਿਨਾ ਜਪ ਮਾਲੀਆ ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਅਹਿ ਬਾਨਾਰਸ ਕੇ ਠੱਗ। ਐਸੇ ਸੰਤ ਨਾ ਮੋਕਉ ਭਾਵਹਿ, ਡਾਲਾ ਸਿਓ ਪੇਡਾ ਗਟਕਾਵਹਿ। ਰਹਾਉ ਬਾਸਨ ਮਾਂਜ ਚਰਾਵਹਿ ਊਪਰ, ਕਾਠੀ ਧੋਏ ਜਲਾਵਹਿ। ਬਸੁਧਾ ਖੋਦ ਕਰਹਿ ਦੋਇ ਚੂਲੇ, ਸਾਰੇ ਮਾਣਸ ਖਾਵਹਿ। ਓਏ ਪਾਪੀ ਸਦਾ ਫਿਰਹਿ ਅਪਰਾਧੀ, ਮੁਖਹੁ ਅਪਰਸ ਕਹਾਵਹਿ। waheguru ਜੀ ਕਿਸੇ ਨੇ ਵੀ ਅਪਰਸ ਪਾਠ ਨਹੀਂ ਉਚਾਰਨ ਕਰਨਾ, ਅਪਰਸ ਬੁਲਾਉਣਾ, ਅਪਰਸ ਪਾਠ ਬੁਲਾਉਣਾ। ਸਦਾ ਸਦਾ ਫਿਰਹਿ ਅਭਿਮਾਨੀ, ਸਗਲ ਕੁਟੰਬ ਡੁਬਾਵਹਿ। ਜਿਤ ਕੋ ਲਾਇਆ ਤਿਤ ਹੀ ਲਾਗਾ, ਤੈਸੇ ਕਰਮ ਕਮਾਵੈ। ਕਹੋ ਕਬੀਰ ਜਿਸ ਸਤਿਗੁਰ ਭੇਟੈ, ਪੁਨਰਪ ਜਨਮ ਨ ਆਵੈ। ਆਸਾ ਬਾਪ ਦਿਲਾਸਾ ਮੇਰੋ ਕੀਨਾ, ਸੇਜ ਸੁਖਾਲੀ ਮੁਖ ਅੰਮ੍ਰਿਤ ਦੀਨਾ। ਤਿਸ ਬਾਪ ਕਉ ਕਿਉ ਮਨਹੁ ਵਿਸਾਰੀ, ਆਗੈ ਗਿਆ ਨਾ ਬਾਜੀ ਹਾਰੀ। waheguru ਜੀ ਬਾਜੀ ਪਾਠ ਪੋਲਾ ਉਚਾਰਨ ਕਰਨਾ, ਬਾਜੀ ਨਹੀਂ ਕਹਿਣਾ ਕਿਸੇ ਨੇ, ਕੱਸ ਕੇ ਨਹੀਂ ਬੁਲਾਉਣਾ। ਮੂਈ ਮੇਰੀ ਮਾਈ ਹਉ ਖਰਾ ਸੁਖਾਲਾ, ਪਹਿਰੋ ਨਹੀਂ ਦਗਲੀ ਲੱਗੈ ਨਾ ਪਾਲਾ। waheguru ਜੀ ਪਾਲਾ ਪਾਠ ਪੋਲਾ ਉਚਾਰਨ ਕਰਨਾ। ਰਹਾਉ ਬਲ ਤਿਸ ਬਾਪੈ ਜਿਨ ਹਉ ਜਾਇਆ, ਪੰਚਾ ਤੇ ਮੇਰਾ ਸੰਗ ਚੁਕਾਇਆ। ਪੰਚ ਮਾਰ ਪਾਵਾ ਤਲ ਦੀਨੇ। waheguru ਜੀ ਤਲ ਪਾਠ ਪੋਲਾ ਉਚਾਰਨ ਕਰਨਾ, ਤਲ ਨਹੀਂ ਕਹਿਣਾ ਕਿਸੇ ਨੇ, ਅਧਕ ਨਹੀਂ ਲਗਾਉਣੀ, ਤਲ ਪੋਲਾ ਜਾ ਪੈਰਾਂ ਦੇ ਹੇਠਾਂ, ਪਾਵਾ ਤਲ ਦੀਨੇ।
ਹਰ ਸਿਮਰਨ ਮੇਰਾ ਮਨ ਤਨ ਭੀਨੇ, ਪਿਤਾ ਹਮਾਰੋ ਵੱਡ ਗੋਸਾਈ, ਤਿਸ ਪਿਤਾ ਪਹਿ ਹਉ ਕਿਉ ਕਰ ਜਾਈ। ਸਤਿਗੁਰ ਮਿਲੇ ਤਾ ਮਾਰਗ ਦਿਖਾਇਆ, ਜਗਤ ਪਿਤਾ ਮੇਰਾ ਮਨ ਭਾਇਆ। ਹਉ ਪੂਤ ਤੇਰਾ ਤੂੰ ਬਾਪ ਮੇਰਾ, ਏਕੈ ਠਾਹਰ ਦੁਹਾ ਬਸੇਰਾ। ਕਹੋ ਕਬੀਰ ਜਨ ਏਕੋ ਬੂਝਿਆ, ਗੁਰ ਪ੍ਰਸਾਦ ਮੈਂ ਸਭ ਕਿਛ ਸੂਝਿਆ। ਆਸਾ। ਇਕਤ ਪੱਤਰ ਭਰ ਉਰਕਟ ਕੁਰਕਟ, ਇਕਤ ਪੱਤਰ ਭਰ ਪਾਨੀ। waheguru ਜੀ, ਪੱਤਰ ਪਾਠ ਜਿਹੜਾ ਕੱਸ ਕੇ ਉਚਾਰਨ ਕਰਨਾ ਆ। ਆਸ ਪਾਸ ਪੰਚ ਜੋਗੀਆ ਬੈਠੇ, ਬੀਚ ਨਕਟ ਦੇ ਰਾਨੀ। ਨਕਟੀ ਕੋ ਠਨਗਨ ਬਾਡਾ ਡੂ, ਕਿਨਹਿ ਬਿਬੇਕੀ ਕਾਟੀ ਤੂੰ। ਰਹਾਉ। ਸਗਲ ਮਾਹੇ ਨਕਟੀ ਕਾ ਵਾਸਾ, ਸਗਲ ਮਾਰ ਔਹੇਰੀ। waheguru ਜੀ, ਵੱਖਰਾ ਵੱਖਰਾ ਪਾਠ ਉਚਾਰਨ ਕਰਨਾ। ਆਓ ਹੇਰੀ ਜਿਹੜਾ 2 ਨੰਬਰ ਪਾਠ ਆ, ਔਹੇਰੀ ਪਾਠ ਵੀ ਹੈਗਾ, ਔਹੇਰੀ ਉਹ ਇਕੱਠਾ ਆ। ਜਿਹੜਾ ਮੁੱਖ ਪਾਠ ਆ ਔਹੇਰੀ, ਉਹ ਵੱਖਰਾ ਵੱਖਰਾ ਉਚਾਰਨ ਕਰਨਾ। ਸਗਲਿਆ ਕੀ ਹੋ ਬਹਿਨ ਭਾਨਜੀ, ਜਿਨਹਿ ਬਰੀ ਤਿਸ ਚੇਰੀ। ਹਮਰੋ ਭਰਤਾ ਵੱਡੋ ਬਿਬੇਕੀ, ਆਪੇ ਸੰਤ ਕਹਾਵੈ। ਉਹ ਹਮਾਰੈ ਮਾਥੈ ਕਾਇਮ, ਔਰ ਹਮਰੈ ਨਿਕਟ ਨ ਆਵੈ। ਨਾਕਹੁ ਕਾਟੀ ਕਾਨਹੁ ਕਾਟੀ, ਕਾਟ ਕੂਟ ਕੈ ਡਾਰੀ। waheguru ਜੀ, ਜਿਹੜਾ ਪਾਠ ਨਾਕੋਹ ਆ, ਇਹ ਹਾਹੇ ਔਂਕੜ ਉਚਾਰਨ ਕਰਨਾ, ਕਿਸੇ ਨੇ ਨਾਕੋ ਨਹੀਂ ਕਹਿਣਾ, ਫਿਰ ਕੱਕੇ ਨੂੰ ਹੋੜਾ ਲੱਗ ਜੂਗਾ। ਇਹ ਹਾਹੇ ਨੂੰ ਔਂਕੜ ਆ, ਨਾਕੋਹ ਕਾਨਹੁ, ਹਾਹੇ ਔਂਕੜ ਦੀ ਜਿਹੜਾ ਉਚਾਰਨ ਆ ਪੂਰਾ ਸਪਸ਼ਟ ਕਰਨਾ ਆ। ਕਹੋ ਕਬੀਰ ਸੰਤਨ ਕੀ ਬੈਰਨ, ਤੀਨ ਲੋਕ ਕੀ ਪਿਆਰੀ। ਨਾਕਹੁ ਕਾਟੀ ਕਾਨਹੁ ਕਾਟੀ, ਕਾਟ ਕੂਟ ਕੈ ਡਾਰੀ। ਕਹੋ ਕਬੀਰ ਸੰਤਨ ਕੀ ਬੈਰਨ, ਤੀਨ ਲੋਕ ਕੀ ਪਿਆਰੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ।